ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਆਉਂਦੇ ਚਾਰ ਪੰਜ ਦਿਨਾਂ ਦੇ ਮੌਸਮ ਦੀ। ਇੱਕ ਸਿਸਟਮ ਲੱਗਣ ਜਾ ਰਿਹਾ ਹੈ, ਇਸ ਸਿਸਟਮ ਬਾਰੇ ਜਾਣਕਾਰੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਜ਼ਿਲ੍ਹਾਵਾਰ ਅੰਕੜੇ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੇਣੇ ਆ। ਕੱਲ੍ਹ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਮੀਂਹ ਦਰਜ ਹੋ ਸਕਦੇ ਨੇ, ਇਹ ਤੁਹਾਨੂੰ ਰਿਪੋਰਟ ਹੈ ਜਿਹੜੀ ਮੌਸਮ ਵਿਭਾਗ ਦੀ ਇਸ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਇਹ ਸਿਸਟਮ ਕਿੱਥੇ ਕਿੱਥੇ ਪ੍ਰਭਾਵਿਤ ਕਰੇਗਾ, ਇਹ ਵੀ ਤੁਹਾਨੂੰ ਦੱਸਾਂਗੇ। ਤੇ ਜਿਹੜੀ ਆਪਾਂ ਮੁੱਕਦੀ ਜਿਹੜੀ ਆਪਣੀ ਗੱਲ ਆ, ਮੁੱਖ ਗੱਲ ਹੈ, ਉਹ ਸਿਸਟਮ 'ਤੇ ਕੇਂਦਰਿਤ ਹੋਵੇਗੀ, ਇਸ ਲਈ ਵੀਡੀਓ ਅਖੀਰ ਤੱਕ ਜ਼ਰੂਰ ਦੇਖਣਾ। ਸੈਟੇਲਾਈਟ ਤਸਵੀਰਾਂ ਤੁਹਾਨੂੰ ਇਸ ਵੇਲੇ ਦੀਆਂ ਤੁਹਾਡੇ ਨਾਲ ਜਿਹੜੀਆਂ ਨੇ ਸਾਂਝੀਆਂ ਕਰ ਦਿੰਦੇ ਆ ਜੀ। ਵੀਹ ਦਸੰਬਰ ਰਾਤ ਦੇ ਲਗਭਗ ਇਸ ਵੇਲੇ ਅੱਠ ਵਜਣ ਜਾ ਰਹੇ ਆ। ਅੱਜ ਦਾ ਦਿਨ ਲਗਾਤਾਰ ਠੰਡਾ ਦਿਨ ਰਿਹਾ। ਬੀਤੇ ਦਿਨਾਂ ਦੇ ਮੁਕਾਬਲੇ ਅੱਜ ਦਿਨ ਜਿਹੜਾ ਕਾਫੀ ਠੰਡਾ ਸੀ। ਧੁੰਦ ਜਿਹੜੀ ਆ ਸਵੇਰ ਤੋਂ ਜਿਹੜੀ ਕਲਾਮੇ ਵਿੱਚ ਲੈ ਚੁੱਕੀ ਸੀ ਪੰਜਾਬ ਦੇ ਲਗਭਗ ਬਹੁਤੇ ਖੇਤਰਾਂ ਨੂੰ, ਹਰਿਆਣੇ ਦੇ ਬਹੁਤੇ ਖੇਤਰਾਂ ਨੂੰ, ਤੇ ਅੱਗੇ ਅੱਗੇ ਵੱਲ ਆਪਾਂ ਵੱਧਦੇ ਜਾਈਏ ਤਾਂ ਕਾਫੀ ਖੇਤਰਾਂ ਦੇ ਵਿੱਚ ਧੁੰਦ ਕਾਫੀ ਸੰਘਣੀ ਸੀ। ਸੋ ਇਸ ਵੇਲੇ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹਾਂ ਕਿ ਇੱਕ western disturbance ਜਿਹੜੀ ਕਿ ਪਿੱਛੋਂ ਕਾਫੀ ਖੇਤਰ ਨੂੰ ਕਵਰ ਕਰਦੇ ਹੋਏ ਇਸ ਵੇਲੇ ਉੱਤਰ ਭਾਰਤ ਵੱਲ ਵੱਧ ਰਹੀ ਹੈ। ਅੱਜ ਰਾਤੋਂ ਰਾਤ ਇਹ ਸਿਸਟਮ ਉੱਤਰ ਭਾਰਤ ਦੇ ਵਿੱਚ ਪ੍ਰਵੇਸ਼ ਕਰੇਗਾ। ਸੋ ਜਿਹੜੇ ਖੇਤਰਾਂ ਦੇ ਵਿੱਚ ਮੀਂਹ ਦੇ ਆਸਾਰ ਨੇ, ਪੰਜਾਬ ਦੀ ਆਪਾਂ ਗੱਲ ਕਰੀਏ ਤੇ ਸ੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਲੁਧਿਆਣਾ ਪੂਰਬੀ ਦੇ ਕੁਝ ਖੇਤਰ, ਕੁਝ ਖੇਤਰ ਹੋ ਸਕਦੇ ਨੇ ਸ੍ਰੀ ਫਤਿਹਗੜ੍ਹ ਸਾਹਿਬ ਦੇ, ਪਟਿਆਲੇ ਦੇ ਕੁਝ ਖੇਤਰ, ਰੋਪੜ, ਮੋਹਾਲੀ ਤੇ ਚੰਡੀਗੜ੍ਹ। ਇਹਨਾਂ ਖੇਤਰਾਂ ਦੇ ਸਾਰੇ ਖੇਤਰਾਂ ਦੇ ਵਿੱਚ ਤਾਂ ਨਹੀਂ, ਪਰ ਕੁਝ ਖੇਤਰਾਂ ਦੇ ਵਿੱਚ ਹਲਕੇ, ਕਿਤੇ ਟੁੱਟਵੇਂ, ਕਿਤੇ ਹੋ ਸਕਦਾ ਹਲਕੇ ਤੋਂ ਥੋੜ੍ਹੇ ਜਿਹੇ ਜ਼ਿਆਦਾ ਸਪੈਲ ਮੀਂਹਾਂ ਦੇ ਲੱਗ ਸਕਦੇ ਨੇ। ਵੈਸੇ ਇਹ ਸਿਸਟਮ ਮੁੱਖ ਤੌਰ 'ਤੇ ਜਿਹੜਾ ਆ ਪਹਾੜਾਂ ਦੇ ਲਈ ਹੈ। ਹਿਮਾਚਲ, ਜੰਮੂ ਦੇ ਉੱਪਰਲੇ ਭਾਗਾਂ ਦੇ ਵਿੱਚ ਬਰਫ਼ਬਾਰੀ ਦਾ ਇੱਕ ਦੌਰ ਲੱਗੇਗਾ। ਭਾਰੀ ਬਰਫ਼ਬਾਰੀ ਵੀ ਕੁਝ ਖੇਤਰਾਂ ਦੇ ਵਿੱਚ ਹੋ ਸਕਦੀ ਹੈ ਅਤੇ ਥੱਲੇ ਜਿਹੜੇ ਜਿਹੜੇ ਪਹਾੜੀ ਖੇਤਰ ਨੇ, ਉਹਨਾਂ ਖੇਤਰਾਂ ਦੇ ਵਿੱਚ ਭਾਰੀ ਮੀਂਹਾਂ ਦਾ ਇੱਕ ਦੌਰ ਲੱਗ ਸਕਦਾ ਹੈ। ਮੈਦਾਨਾਂ ਦੇ ਲਈ ਇਹ ਸਿਸਟਮ ਕੁਝ ਖਾਸ ਲੈ ਕੇ ਨਹੀਂ ਆ ਰਿਹਾ, ਇਸ ਲਈ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਉਹ ਗਿਣੇ ਚੁਣੇ ਖੇਤਰ ਹੋਣਗੇ। ਬੱਦਲਵਾਈ ਇਹਨਾਂ ਬਹੁਤੇ ਖੇਤਰਾਂ ਨੂੰ ਕਵਰ ਕਰੇਗੀ, ਭਾਵੇਂ ਉਹ ਪੰਜਾਬ ਦੇ ਜ਼ਿਲ੍ਹੇ ਹੋਣ, ਰਾਜਸਥਾਨ ਦੇ ਉੱਤਰੀ ਭਾਗ ਹੋਣ ਜਾਂ ਹਰਿਆਣੇ ਦੇ ਉੱਤਰੀ ਭਾਗ ਹੋਣ, ਪੱਛਮੀ ਭਾਗ ਹੋਣ, ਬੱਦਲਵਾਈ ਜ਼ਰੂਰ ਪਹੁੰਚੇਗੀ, ਪਰ ਮੀਂਹ ਕੁਝ ਗਿਣੇ ਚੁਣੇ ਭਾਗਾਂ ਦੇ ਵਿੱਚ ਪਹੁੰਚਣਗੇ। ਖਾਸ ਕਰ ਪੁਆਧ ਖੇਤਰ, ਯਾਨੀ ਕਿ ਚੰਡੀਗੜ੍ਹ, ਮੋਹਾਲੀ, ਰੋਪੜ ਦੇ ਖੇਤਰ, ਦੁਆਬਾ ਖੇਤਰ ਅਤੇ ਮਾਝਾ, ਇਹਨਾਂ ਖੇਤਰਾਂ ਵੱਲ ਮੀਂਹਾਂ ਦੇ ਜਿਹੜੇ ਆਸਾਰ ਹੋਣਗੇ ਹਲਕੇ ਟੁੱਟਵੇਂ ਛਰਾਟੇ ਦੇ। ਦਰਮਿਆਨੇ ਭਾਰੀ ਮੀਂਹ ਦੇ ਆਸਾਰ ਬਹੁਤੇ ਖੇਤਰਾਂ ਦੇ ਵਿੱਚ ਨਹੀਂ ਨੇ। ਇਸ ਤੋਂ ਜਿਹੜਾ ਅਗਲਾ ਸਿਸਟਮ ਆਵੇਗਾ, ਉਹਦੇ ਵਿੱਚ ਮੀਂਹ ਥੋੜ੍ਹੇ ਜਿਹੇ ਇਸ ਤੋਂ ਜ਼ਿਆਦਾ ਹੋ ਸਕਦੇ ਨੇ। ਉਹਦੇ ਵਿੱਚ ਦਰਮਿਆਨੇ ਵੀ ਅਤੇ ਕੁਝ ਖੇਤਰਾਂ ਦੇ ਵਿੱਚ ਭਾਰੀ ਮੀਂਹ ਦੇ ਵੀ ਲੱਗਣ ਦੇ ਆਸਾਰ ਹੋਣਗੇ। ਸੋ ਜਿੱਥੇ ਉੱਤਰ ਪੱਛਮ ਦੀਆਂ ਖੁਸ਼ਕ ਹਵਾਵਾਂ ਚੱਲ ਰਹੀਆਂ ਸੀ ਆਪਣੀ ਰਫ਼ਤਾਰ 'ਤੇ, ਅੱਜ ਲੱਗ ਗਈ ਉਹਨਾਂ 'ਤੇ ਬ੍ਰੇਕ। ਪੁਰੇ ਦੀ ਹਵਾ ਅੱਜ ਕਾਫੀ ਖੇਤਰਾਂ ਦੇ ਵਿੱਚ ਵਾਪਸੀ ਕਰ ਚੁੱਕੀ ਆ ਪੰਜਾਬ ਦੇ, ਜਿਹਦੇ ਨਾਲ ਤੇਜ਼ ਪੁਰਾ ਵੀ ਕਿਤੇ ਕਿਤੇ ਚੱਲ ਰਿਹਾ, ਕਿਤੇ ਪੁਰਾ ਹੌਲੀ ਰਫ਼ਤਾਰ ਨਾਲ ਚੱਲ ਰਿਹਾ, ਅਤੇ ਜਿਹਦੇ ਸਦਕਾ ਆਉਂਦੇ ਜਿਹੜੇ ਦਿਨ ਹੋਣਗੇ, ਜੇਕਰ ਆਪਾਂ ਹਵਾ ਪ੍ਰਦੂਸ਼ਣ ਦੀ ਗੱਲ ਕਰਦੇ ਹਾਂ, ਪ੍ਰਦੂਸ਼ਣ ਦੇ ਵਿੱਚ ਵੀ ਵਾਧਾ ਹੋਵੇਗਾ, ਧੁੰਦਾਂ ਦੇ ਵਿੱਚ ਵੀ ਵਾਧਾ ਹੋਵੇਗਾ। ਕੱਲ੍ਹ ਜ਼ਮੀਨੀ ਪੱਧਰ 'ਤੇ ਧੁੰਦ ਕੁਛ ਖੇਤਰਾਂ ਦੇ ਵਿੱਚ ਜਿਹੜੀ ਸੀਮਿਤ ਰਹਿ ਸਕਦੀ ਆ। ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਧੁੰਦ ਦੇ ਆਸਾਰ ਜਿਹੜੇ ਨੇ ਉਹ ਕੱਲ੍ਹ ਘੱਟ ਨੇ, ਕਿਉਂਕਿ ਸਿਸਟਮ ਕੱਲ੍ਹ ਪ੍ਰਵੇਸ਼ ਕਰ ਜਾਏਗਾ ਅਤੇ ਇੱਥੇ ਜਿਹੜਾ ਆ ਪ੍ਰਦੂਸ਼ਣ ਦੇ ਵਿੱਚ ਜ਼ਰੂਰ ਵਾਧਾ ਹੋਏਗਾ, ਕਿਉਂਕਿ ਜਦੋਂ ਪੂਰਾ ਚੱਲਣਾ ਅਤੇ ਜਿਹੜਾ ਦਿੱਲੀ ਵਾਲਾ ਪ੍ਰਦੂਸ਼ਣ, ਯੂਪੀ ਵਾਲਾ ਪ੍ਰਦੂਸ਼ਣ, ਉਹ ਸਾਰਾ ਇੱਧਰ ਇਕੱਠਾ ਹੋਣਾ ਪੰਜਾਬ ਵੱਲ ਨੂੰ। ਇਸ ਕਰਕੇ ਇੱਥੇ ਪ੍ਰਦੂਸ਼ਣ ਦੇ ਵਿੱਚ ਵਾਧਾ ਹੋਣ ਦੇ ਆਸਾਰ ਹੋਣਗੇ।
ਸੋ ਮੀਂਹ ਵਾਲਾ ਸਿਸਟਮ ਕੱਲ੍ਹ ਲੱਗਣ ਜਾ ਰਿਹਾ ਜੀ ਅਤੇ ਇਸ ਤੋਂ ਬਾਅਦ ਯਾਨੀ ਕਿ ਕੱਲ੍ਹ ਇੱਕੀ ਤਰੀਕ ਹੈ, ਬਾਈ ਤਰੀਕ ਦੀ ਦੁਪਹਿਰ ਹੁੰਦੇ ਹੁੰਦੇ, ਸ਼ਾਮ ਹੁੰਦੇ ਹੁੰਦੇ ਇਹ ਸਿਸਟਮ ਮੈਦਾਨਾਂ ਤੋਂ ਪਾਰ ਲੰਘ ਜਾਣਾ ਅਤੇ ਉਸ ਤੋਂ ਬਾਅਦ ਜਿਹੜੇ ਦਿਨ ਹੋਣਗੇ, ਯਾਨੀ ਕਿ ਤੇਈ, ਚੌਵੀ ਅਤੇ ਪੱਚੀ ਅਤੇ ਛੱਬੀ, ਇਹਨਾਂ ਦਿਨਾਂ ਦੇ ਵਿੱਚ ਮੌਸਮ ਠੰਡਾ ਖੁਸ਼ਕ ਰਹਿਣ ਦੇ ਆਸਾਰ ਹੋਣਗੇ। ਇਹਦੇ ਵਿੱਚ ਠੰਡ ਹੋਰ ਵਧੇਗੀ ਕਿਉਂਕਿ ਜਿਹੜੀਆਂ ਪਹਾੜਾਂ ਦੇ ਵਿੱਚ ਭਾਰੀ ਬਰਫ਼ਬਾਰੀ ਦੀਆਂ ਜਿਹੜੀਆਂ ਗਤੀਵਿਧੀਆਂ ਹੋਣਗੀਆਂ, ਇਹ ਸਿਸਟਮ ਬਰਫ਼ਬਾਰੀ ਦਾ ਵਧੀਆ ਦੌਰ ਲਵਾਵੇਗਾ। ਭਾਰੀ ਬਰਫ਼ਬਾਰੀ ਦਾ, ਉਹਦੇ 'ਚੋਂ ਨਿਕਲਦੀਆਂ ਜਿਹੜੀਆਂ ਬਰਫੀਲੀ ਹਵਾਵਾਂ ਨੇ ਉਹ ਠਾਰਨਗੀਆਂ ਸੂਬੇ ਨੂੰ, ਯਾਨੀ ਕਿ ਪੰਜਾਬ ਨੂੰ, ਨਾਲ ਲੱਗਦੇ ਖੇਤਰਾਂ ਨੂੰ ਵੀ, ਜਿਹਦੇ ਨਾਲ ਠੰਡ ਇੱਥੇ ਹੋਰ ਵਧਣ ਦੇ ਆਸਾਰ ਹੋਣਗੇ। ਅਤੇ ਇਹ ਹੈ ਜੀ ਸਾਰੀ ਕਹਾਣੀ ਇਸ ਸਿਸਟਮ ਦੀ। ਇਹ ਸਿਸਟਮ ਜਿਹੜਾ ਬਹੁਤਾ ਅਸਰ ਹੈ ਉਹ ਪਿੱਛੇ ਲਵਾ ਕੇ ਆ ਰਿਹਾ ਸਾਊਦੀ ਅਰਬ, ਦੁਬਈ, ਇੱਧਰ ਮਸਕਟ, ਓਮਾਨ, ਇਹਨਾਂ ਖੇਤਰਾਂ ਦੇ ਵਿੱਚ, ਕਤਰ, ਬਹਿਰੀਨ, ਇਹਨਾਂ ਮੁਲਕਾਂ ਦੇ ਵਿੱਚ ਕਾਫੀ ਭਾਰੀ ਮੀਂਹ ਦੇ ਸਪੈਲ ਇਹ ਸਿਸਟਮ ਲਵਾ ਚੁੱਕਾ ਹੈ। ਸੋ ਇਹ ਸਿਸਟਮ ਉੱਥੇ ਖਾਲੀ ਹੋ ਕੇ ਆ ਰਿਹਾ, ਪਰ ਫਿਰ ਵੀ ਮੈਦਾਨਾਂ ਦੇ ਲਈ ਕੁਛ ਖੇਤਰਾਂ ਦੇ ਵਿੱਚ ਮੀਂਹ ਇਹ ਸਿਸਟਮ ਜ਼ਰੂਰ ਦੇ ਕੇ ਜਾਵੇਗਾ। ਸੋ ਇਹ ਸਾਰੀ ਕਹਾਣੀ ਹੈ ਜੀ। ਅਤੇ ਹੁਣ ਆਪਾਂ ਚੱਲਦੇ ਹਾਂ ਜਿਹੜੀ ਜੋ ਰਿਪੋਰਟ ਹੈ ਜੋ ਅੱਜ ਜਾਰੀ ਕੀਤੀ ਹੈ ਭਾਰਤੀ ਜਿਹੜੀ ਡਿਪਾਰਟਮੈਂਟ ਨੇ, ਮੌਸਮ ਵਿਭਾਗ ਨੇ। ਸਕਰੀਨ 'ਤੇ ਦੇਖ ਸਕਦੇ ਹਾਂ ਕਿ ਸਿਸਟਮ ਦੇ ਸਦਕਾ ਕੱਲ੍ਹ ਬੱਦਲਵਾਈ ਦੇ ਨਾਲ ਛਰਾਟਿਆਂ ਦੇ ਆਸਾਰ ਨੇ, ਇੱਥੇ ਰਡਾਰ ਦੇ ਵਿੱਚ ਸ਼ੋਅ ਵੀ ਹੋ ਰਿਹਾ। ਉਸ ਤੋਂ ਬਾਅਦ ਜਿਹੜੇ ਅਲਰਟ ਨੇ ਤੇਈ, ਚੌਵੀ, ਪੱਚੀ, ਛੱਬੀ ਅੱਜ ਦੇ ਲਈ ਵੀ ਵੈਸੇ ਧੁੰਦ ਦੇ ਅਲਰਟ ਸੀ। ਕੱਲ੍ਹ ਅਤੇ ਪਰਸੋਂ ਅਲਰਟ ਹਟਾ ਦਿੱਤੇ ਗਏ ਨੇ। ਧੁੰਦ ਦੇ ਅਲਰਟ ਘੱਟ ਨੇ ਕਿਉਂਕਿ ਧੁੰਦ ਕੱਲ੍ਹ ਕੁਛ ਖੇਤਰਾਂ ਦੇ ਵਿੱਚ ਸੀਮਿਤ ਰਹੇਗੀ ਪੰਜਾਬ ਦੇ। ਅਤੇ ਇੱਧਰ ਅੱਜ ਆਪਾਂ ਜਿਹੜਾ ਆ ਤੇਈ, ਚੌਵੀ, ਪੱਚੀ, ਛੱਬੀ ਲਗਾਤਾਰ ਤਾਬੜਤੋੜ ਅਲਰਟ ਨੇ ਜਿਹੜੇ ਯੈਲੋ ਅਲਰਟ ਧੁੰਦ ਨੂੰ ਲੈ ਕੇ ਜਾਰੀ ਕੀਤੇ ਗਏ ਨੇ। ਡੈਂਸ ਫੋਗ ਹੋਏਗੀ, ਯਾਨੀ ਕਿ ਸੰਘਣੀ ਧੁੰਦ ਫਿਰ ਤੋਂ ਵਾਪਸੀ ਕਰੇਗੀ ਵੱਡੇ ਪੱਧਰ 'ਤੇ। ਸੋ ਇਹ ਅਗਲੇ ਚਾਰ ਪੰਜ ਦਿਨ ਜਿਹੜਾ ਇਹ ਸਿਲਸਿਲਾ ਫਿਰ ਚੱਲਦੇ ਰਹਿਣ ਦੇ ਆਸਾਰ ਹੋਣਗੇ। ਧੰਨਵਾਦ।